ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨਵੀਂ ਵੀਡੀਓ ਦੇ ਵਿੱਚ। ਬਹੁਤ ਦਿਨਾਂ ਤੋਂ ਕੋਈ ਬਲੌਗ ਨਹੀਂ ਪਾ ਰਹੇ ਸੀ ਕਿਉਂਕਿ ਥੋੜੀ ਸਿਹਤ ਖਰਾਬ ਸੀ ਤੇ ਇੱਕ ਕੋਈ ਹੈਪਨ ਹੋਇਆ ਸੀ, ਉਹਦੇ ਕਰਕੇ ਥੋੜੇ ਬਿਜੀ ਸੀਗੇ। ਤੇ ਅੱਜ ਤਰੀਕ ਕਿੰਨੀ ਹੋ ਗਈ ਭਾਈ? ਅੱਜ ਤਰੀਕ, ਹਾਂ, ਚੌਦਾਂ ਤਰੀਕ ਆ। ਅੱਜ ਆ ਬਸੰਤ ਪੰਚਮੀ, ਨਾਲੇ ਆ ਨਾਲੇ ਕੀ ਆ ਉਹ ਉਹ ਕੰਜਰਖਾਨਾ ਜਿਹਾ ਹੁੰਦਾ ਇੱਕ ਵੈਲੈਂਟਾਈਨ ਡੇ ਹਾਂ, ਆਹੋ, ਅੱਜ ਚੌਦਾਂ ਤਰੀਕ। ਤੇ ਅੱਜ ਆਪਾਂ ਤਿਆਰ ਤੁਰ ਹੋ ਰਹੇ ਸਾਰੇ ਜਣੇ। ਤਾਂ ਸੁਖਬੀਰ ਸਿੰਘ ਖੜਾ, ਰੋਜ਼ ਦੀ ਤਰ੍ਹਾਂ ਤਿਆਰ ਹੋਇਆ ਆ। ਇੱਧਰ ਬੀਬੀ ਗੁਰਸ਼ਾਨ ਕੌਰ ਜੀ ਉਤਰ ਆਏ ਹੌਲੀ ਹੌਲੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ?
ਵਧੀਆ, ਠੀਕ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਚਲੋ ਹੌਲੀ ਹੌਲੀ ਤੁਰਿਓ ਧਿਆਨ ਨਾਲ। ਤੇ ਮਾਤਾ ਪਿਤਾ ਜੀ ਹੁਣੀ ਵੀ ਤਿਆਰ ਹੋਏ ਆ, ਬਾਪੂ ਬੇਬੇ ਵੀ। ਤੇ ਤੁਹਾਨੂੰ ਲੈ ਕੇ ਚੱਲਦੇ ਆ ਦੁਕਾਨ ਤੇ, ਇੱਕ ਸਰਪ੍ਰਾਈਜ਼ ਆ, ਉੱਥੇ ਜਾ ਕੇ ਦੱਸਦੇ ਨੇ, ਤਾਂ ਵੀਡੀਓ ਦਾ ਆਨੰਦ ਨਹੀਂ ਆਉਣਾ, ਤੁਹਾਨੂੰ ਪਹਿਲਾਂ ਦੱਸਤਾ ਤਾਂ। ਤੇ ਤੁਹਾਨੂੰ ਲੈ ਕੇ ਚੱਲਦੇ ਆਪਾਂ ਜਜਾਲੇ ਸ਼ਾਪ ਤੇ ਆਪਣੀ ਤੇ, ਤੇ ਉੱਥੇ ਜਾ ਕੇ ਬਾਕੀ ਦਾ ਬਲੌਗ ਸਾਰਾ ਦੇਖਿਓ ਕੀ ਗੱਲਬਾਤ ਸਾਰੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਾਈ। ਇਹ ਸਾਡੇ ਫੋਰਮੈਨ ਸਾਹਿਬ। ਹਾਂਜੀ ਫੋਰਮੈਨ ਸਾਹਿਬ, ਹਾਂਜੀ।
ਹਾਂਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ।
ਲੈ ਟੱਚ ਟੁੱਚ ਲੱਗ ਰਹੇ ਹੈ ਕੋਟ ਨੂੰ। ਚੱਲੀਏ ਜੀ?
ਚਲੋ।
ਚਲੋ ਚੌਧਰੀ ਸਾਹਿਬ, ਇੱਧਰ ਨੂੰ ਸਿੱਧੇ ਹੋਵੋ ਪਹਿਲਾਂ।
ਚਲੋ ਚਲੋ ਜੀ।
ਹਾਂ ਚਲੋ ਚਲੋ ਜੀ ਚਲੋ। ਚੱਲ ਬੇਬੇ ਚੱਲ ਉਧਰ ਨੂੰ ਚੱਲ, ਸ਼ਾਬਾਸ਼, ਉਧਰ ਨੂੰ ਚੱਲ,
ਉਹ ਚੁੰਨੀ ਤਾਂ ਲੈ ਲੈਂਦੇ ਕੀ ਕਰ।
ਉਧਰ ਚੱਲ, ਸਵੇਰ ਦਾ ਡਰਾਮੇ ਕਰੀ ਜਾਨੀ ਆ। ਲੈ ਤੂੰ ਛਿੱਤਰੀ ਮਾਰ ਦੇ, ਚੱਲ ਭਾਈ ਸਿੱਧਾ ਫੜ ਸਵੀਰ ਜਿੱਦਾਂ ਲਾ ਦਵਾਂ, ਲੈ ਜਾ। ਚਲੋ ਟੀਵੀ ਬੰਦ ਕਰ ਦੋ। ਲਓ ਜੀ ਆਪਾਂ ਵੀ ਜਾ ਰਹੇ ਜੰਡਿਆਲੇ ਨੂੰ, ਜਦੋਂ ਤੁਹਾਨੂੰ ਦੱਸਿਆ ਸੀ ਆਪਾਂ ਦੁਕਾਨ ਤੇ ਜਾ ਰਹੇ। ਆਪਣੇ ਨਾਲ ਹੈਗੇ ਆ ਬਹਾਦਰ ਸਿੰਘ ਜੀ, ਆਪਣੇ ਵੱਡੇ ਵੀਰ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਹਾਂਜੀ, ਹੈਲੋ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹੈਲੋ ਹੈਲੋ ਨਹੀਂ ਕਹਿਣਾ, ਫਤਿਹ ਜਾਈਦੀ ਸਿੰਘਾਂ ਵਾਲੀ।
ਹਾਂਜੀ, ਨਾਲ ਹੈਲੋ ਵੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਆ ਇੱਧਰ ਇੱਧਰ ਸਿੰਘ ਸਾਹਿਬ ਵੱਡੇ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਅੱਜ ਹੈਗਾ ਜੰਡਿਆਲੇ ਦੁਕਾਨ ਆਪਣੀ ਦਾ ਉਦਘਾਟਨ।
ਉਹ ਦੱਸਣਾ ਨਹੀਂ ਸੀ ਹੱਲੇ, ਓਹੋ ਉਦਘਾਟਨ ਨਹੀਂਗਾ ਨਹੀਂ ਬਦਲਿਆ, ਦੱਸਣਾ ਥੋੜਾ ਸੀ ਬਾਬਾ।
ਅੱਛਾ, ਉਹ ਸਿਸਟਮ ਹੋ ਗਿਆ ਖਰਾਬ।
ਲਓ ਜੀ ਲੱਗ ਹੀ ਗਿਆ ਪਤਾ, ਚਲੋ ਆਹੋ, ਚਲੋ ਕੋਈ ਨਹੀਂ ਕੋਈ ਨਹੀਂ, ਆਹੋ ਤੇ ਉੱਥੇ ਜਾ ਕੇ ਨਾ ਦੱਸਦੇ ਆ ਦੁਬਾਰਾ।
ਚਲੋ ਕੋਈ ਨੀ। ਦੱਸਣਾ ਜਾ ਕੇ ਉੱਥੇ ਵੀ।
ਆਹ ਤਾਂ ਇੱਟਾਂ ਪਈਆਂ, ਇੱਥੇ ਰੱਖ ਲਈ ਸੀ।
ਲਓ ਜੀ ਆਪਾਂ ਪਹੁੰਚ ਗਏ ਜੰਡਿਆਲੇ ਤੇ ਹੁਣ ਤੁਹਾਨੂੰ ਦੱਸ ਸਾਰੀ ਕਾਰਵਾਈ ਆ।
ਅੱਛਾ, ਇੱਧਰ ਇੱਥੇ ਲਿਆ ਆ।
ਲਓ ਜੀ ਉਤਰੀਏ ਪਹਿਲਾਂ ਥੱਲੇ ਹੈ।
ਜਗ੍ਹਾ ਤਾਂ ਬਹੁਤ।
ਲੋ ਜੀ ਜੰਡਿਆਲੇ ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ, ਤੇ ਹੁਣ ਤੁਹਾਨੂੰ ਦੱਸਦੇ ਆ ਗੱਲਬਾਤ ਕੀ ਆ ਜਿਹਦੇ ਲਈ ਇਕੱਠੇ ਹੋਏ ਅੱਜ। ਆਪਾਂ ਲਈ ਆ ਮਹਾਰਾਜ ਦੀ ਕਿਰਪਾ ਦੇ ਨਾਲ ਬਿਲਕੁਲ ਦੁਕਾਨ ਦੇ ਨਾਲ ਜਗ੍ਹਾ, ਤੇ ਅੱਜ ਉੱਥੇ ਆਪਣੀਆਂ ਦੁਕਾਨਾਂ ਦਾ ਸ਼ੁਭ ਮਹੂਰਤ ਸ਼ੁਰੂ ਕਰਨ ਲੱਗੇ ਆ, ਉਹਦੀ ਜਿਹੜੀ ਹੁੰਦੀ ਆ ਬਿਲਡਿੰਗ ਦੀ ਤਿਆਰੀ। ਤੇ ਮਾਤਾ ਜੀ ਵੀ ਖੜੇ ਆ ਕੇ। ਕਿਹਦਾ ਮਾਤਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿੱਦਾਂ?
ਕਿੱਦਾਂ ਪੁੱਤਰ, ਠੀਕ ਹੈ?
ਇਹ ਵੀ ਸਾਡੇ ਮਾਤਾ ਜੀ ਆ। ਹੋਰ ਸਿੱਧਾ ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ ਸਭ।
ਤੁਸੀਂ ਕਿੱਧਰ ਚੱਲੇ ਹੁਣ?
ਉੱਪਰ ਜਰਾ ਦੋ ਮਿੰਟ।
ਚਲੋ ਆ ਜਾਓ, ਆ ਜਾਓ, ਆ ਜਾਓ।
ਲਓ ਜੀ, ਇਧਰ ਜਕਾਰਾ ਸਾਡੀ ਮਾਤਾ ਦਾ, ਬਹੁਤ ਸਾਚੇ ਦਰਬਾਰ ਕੀ ਜੈ।
ਮੈਂ ਆਉਣਾ ਸੀ ਨਾਲ ਹੀ।
ਨਹੀਂ ਨਹੀਂ, ਅਸੀਂ ਆਪਣੀ ਮਾਤਾ ਦਾ ਜਕਾਰਾ ਛੱਡਾਂਗੇ, ਲੈ ਦੱਸ ਇਹਨਾਂ ਕਿਹਦਾ ਬਾਈ। ਸਤਿ ਸ੍ਰੀ ਅਕਾਲ ਸਾਡੇ ਮਿਸਤਰੀ ਸਾਹਿਬ, ਇਹਦਾ ਬੀਬੀ ਗੁਰਸ਼ਰਨ ਕੌਰ।
ਮਾਂ ਮਾਤਾ ਦਾ ਰਾਤੀ ਵਿਆਹ
ਹਾਂਜੀ, ਠੀਕ ਆ।
ਵਿਆਹ ਤੋਂ ਲਿਆ ਕਰ ਬਜੋ।
ਹਾਂ,
ਮੈਂ ਗਿਆ ਸਵੇਰ ਨੂੰ ਆਈ ਗਿਆ ਇਹਨੂੰ ਮੈਂ।
ਲਓ ਜੀ, ਇਦਾਂ ਦੀ ਗੱਲਬਾਤ ਆ। ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਆਹ ਜਗ੍ਹਾ ਆਪਾਂ ਪੰਜ ਮਰਲੇ ਇੱਥੇ ਲਈ ਆ ਸਤਵੀਰ ਸਿੰਘ ਨੇ ਇੱਥੇ ਦੀ ਕਮਾਈ ਨਾਲ। ਜਿਹੜੇ ਲੋਕ ਕਹਿੰਦੇ ਆ ਕਿ ਇੱਥੇ ਕੰਮ ਨਹੀਂ ਚੱਲਦਾ, ਇੱਥੇ ਕਮਾਈਆਂ ਹੈ ਨਹੀਂ ਗੀਆਂ, ਸੋ ਇਹ ਛੋਟੇ ਵੀਰ ਦੀ ਮਿਹਨਤ ਆ। ਇਹਦੇ ਵਿੱਚ ਆਪਣਾ ਕੋਈ ਕੰਟਰੀਬਿਊਸ਼ਨ ਨਹੀਂ ਗਾ, ਪਰ ਵੀਰ ਦੀ ਮਿਹਨਤ ਕਰਕੇ ਅੱਜ ਆ ਪੰਜ ਮਰਲੇ ਜਗ੍ਹਾ ਇੱਥੇ ਆਪਾਂ ਆਪਣੀ ਦੁਕਾਨ ਪਾ ਰਹੇ ਆ। ਤੇ ਨਾਲਾ ਜਿਹੜਾ ਸੀਗਾ ਉਹਦੀਆਂ ਕੰਧਾਂ ਹੋ ਚੁੱਕੀਆਂ ਆ। ਆਹ ਵੇਖੋ, ਆਪਾਂ ਬਾਹਰ ਲੈ ਆਂਦੀਆਂ ਚੱਕ ਕੇ ਬਹੁਤ। ਤੇ ਇੱਧਰ ਸਾਡੇ ਬਾਬਾ ਇੰਦਰਜੀਤ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਪਿਆਰਿਓ, ਢਿੱਡ ਵੱਡਾ ਹੋਈ ਜਾਂਦਾ।
ਦਇਆ ਕਿਰਪਾ। ਢਿੱਡ ਨੇ ਤਾਂ ਹੁਣ ਵਧਣਾ ਹੀ ਆ, ਜਦੋਂ ਮੇਰਾ ਕੜਾਹ ਪਿੰਡਾਂ ਦਾ ਖਾ ਲਿਆ, ਕੋਈ ਛੱਡਿਆ ਤਾਂ ਨਹੀਂ ਲੱਕਾਂ ਨਾ। ਦੁਆਬੇ ਦਾ ਤਾਂ ਬਿਲਕੁਲ ਹੀ ਨਹੀਂ ਨਾ ਰਿਹਾ।
ਚਲੋ ਹੋਰ ਚੜ੍ਹਦੀ ਕਲਾ ਜੀ, ਇਹ ਬੜੀ ਚੜ੍ਹਦੀ ਕਲਾ ਵਾਲਾ ਰੂਹ ਆ ਜੀ।
ਨਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਿੰਘ ਸਾਹਿਬ ਜੀ।
ਇੱਧਰ ਸਾਡੇ ਠੇਕੇਦਾਰ ਸਾਹਿਬ, ਫੋਰਮੈਨ ਸਾਹਿਬ, ਹਾਂਜੀ ਬਾਪੂ ਜੀ ਸਾਡੇ।
ਹਾਂਜੀ, ਠੀਕ ਹੈ।
ਤੇ ਇਹ ਰੱਖਣਗੇ ਨੀਂਹ ਪੱਥਰ, ਕਿਉਂਕਿ ਇਹਨਾਂ ਦੀਆਂ ਦੁਆਵਾਂ ਨਾਲ ਹੀ ਸਾਰਾ ਕੁਝ ਹੋਇਆ ਆ।
ਖਾਲਸਾ।
ਤੇ ਅੱਜ ਉਹ ਤਿਆਰੀ ਹੋਣ ਲੱਗੀ ਆ ਜੀ, ਸ਼ੁਰੂ ਹੋਣ ਲੱਗਾ ਕੰਮ ਤੇ ਸਾਰੇ ਖੜੇ ਆ। ਤੇ ਇੱਧਰ ਸਤਵੀਰ ਸਿੰਘ ਜੀ, ਸਤਵੀਰ ਸਿੰਘ ਵਧਾਈਆਂ ਵੀ ਬਹੁਤ ਬਹੁਤ ਤੈਨੂੰ।
ਸਾਰਿਆਂ ਨੂੰ ਵਧਾਈਆਂ ਮਹਾਰਾਜ ਪਰਮਾਤਮਾ ਨੂੰ ਵਧਾਈਆਂ।
ਮਹਾਰਾਜ ਨੇ ਬੜੀ ਕਿਰਪਾ ਕੀਤੀ। ਲੋਕੀ ਕਹਿੰਦੇ ਇੱਥੇ ਕਮਾਈ ਨਹੀਂ ਹੁੰਦੀ, ਕਮਾਈ ਨਹੀਂ ਹੁੰਦੀ, ਕੰਮ ਕਰਨ ਵਾਲੇ ਤਾਂ ਦੇਖ ਲਾ। ਮੈਂ ਦੱਸਿਆ ਭਾਈ ਇੱਥੇ ਸਤਵੀਰ ਸਿੰਘ ਨੇ ਸਾਰਾ ਕੁਝ ਇੱਥੇ ਦੀ ਕਮਾਈ ਨਾਲ ਕੀਤਾ ਆ।
ਮਿਹਨਤ ਕਰਨੀ ਪੈਂਦੀ ਆ ਜੀ, ਮਿਹਨਤ ਕਰਨੀ ਪੈਂਦੀ ਆ।
ਮਿਹਨਤ ਕਰਨੀ ਪੈਂਦੀ ਆ।
ਇੱਥੇ ਵੀ ਮਿਹਨਤ
ਹਾਂ,
ਬਾਹਰ ਵੀ ਮਿਹਨਤ ਕਰਦੇ ਆ, ਇੱਥੇ
ਕਰਦੇ ਆ, ਹੁਣ ਵੀ ਇੱਥੇ ਮਿਹਨਤ
ਸਹੀ ਗੱਲ ਆ।
ਮਿਹਨਤ ਨਹੀਂ ਕਰਦੇ। ਜੇ ਇੱਥੇ ਮਿਹਨਤ ਕਰਨ ਤਾਂ ਫਿਰ ਇਹ ਗੱਲ ਸਹੀ।
ਹੀ ਆ। ਉਹ ਪਰਮਾਤਮਾ ਨਾਨਕ ਨੇ ਬਹੁਤ ਕੁਝ ਦਿੱਤਾ ਆ।
ਬਿਲਕੁਲ ਬਿਲਕੁਲ ਜੀ, ਦਾਇਰਾ ਤਾਂ ਕਰਨਾ
ਹਾਂ
ਆ ਕਹਿਣ ਤੇ ਦਿੰਦਾ ਨੀ ਦਿੰਦਾ, ਬਹੁਤ ਕੁਝ ਦਿੰਦਾ ਆ।
ਪੈਂਦਾ। ਇਹ ਮਿਹਨਤ ਤਾਂ ਕਰਨੀ ਪੈਂਦੀ ਹੈ।
ਹਾਂ, ਚਲੋ
ਹੁਣ ਬਾਹਰ ਬਾਰਾਂ ਬਾਰਾਂ ਘੰਟੇ ਲਾਉਂਦੇ ਆ।
ਗੱਲ ਇਦਾਂ ਨਾ, ਬਾਹਰ ਇਦਾਂ ਆ ਜੀ, ਬਾਹਰ ਮੀਂਹ ਪੈਂਦੇ ਤੇ ਕਿਣੀਆਂ ਪੈਂਦੀਆਂ, ਫਰਕ ਇੰਨਾ ਆ।
ਹਾਂਜੀ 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 ਹਾਂਜੀ
ਕਿਣੀਆਂ ਰਚ ਜਾਂਦੀਆਂ ਆ, ਮੀਂਹ ਆਉਂਦਾ ਤੇ ਚਲੇ ਜਾਂਦਾ ਆ।
ਹਾਂ ਬਿਲਕੁਲ।
ਨਾਲੇ ਜੀ ਉੱਥੇ ਬਾਰਾਂ ਘੰਟੇ ਨਾ ਲਾਉਂਦੇ ਆ, ਬੱਤੀ ਦਿਨ, ਸੱਤੀ ਦਿਨ।
ਉਹ ਸਿਸਟਮ ਇਦਾਂ ਆ। ਤੇ
ਇੱਥੇ ਬਾਰਾਂ ਘੰਟੇ ਲਾਉਂਦੇ ਨਹੀਂ।
ਉਹ ਪੈਸੇ ਦਾ ਪੱਲਾ ਉੱਠਣ ਕੇ ਕਹੀਏ ਆਪਾਂ ਕੋਈ ਹਿੱਸਾ ਥੋੜ੍ਹਾ ਬਾਹਰ।
ਲਓ ਜੀ, ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰਕੇ ਤਾਂ ਆਪਾਂ ਰੱਖਦੇ ਹਾਂ ਨੀਂਹ ਪੱਥਰ ਦੁਕਾਨ ਦੀ ਉਸਾਰੀ ਦਾ। ਸਤਿਗੁਰ ਕਿਰਪਾ ਕਰਨ। ਕਿਉਂ ਭਾਈ?
ਹਾਂਜੀ।
ਤੇ ਮੰਮੀ ਡੈਡੀ, ਬਹਾਦਰ ਭਾਜੀ, ਸਾਡੇ ਜੀਤਾ ਭਾਜੀ, ਸੰਦੀਪ ਵੀਰ, ਗੁਰਪ੍ਰੀਤ ਸਿੰਘ, ਸਾਰੇ ਆਏ ਆ ਪਿਆਰ ਵਾਲੇ ਸੱਜਣ। ਤੇ ਬਾਬਾ ਜੀ ਗ੍ਰੰਥ ਸਿੰਘ ਕਰਨਗੇ ਅਰਦਾਸ ਮਹਾਰਾਜ ਦੇ ਮੂਹਰੇ। ਇਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਦਿਨ ਆਇਆ ਜੀ।
ਤੁਹਾਨੂੰ ਕਿਹਦਾ ਪਤਾ? ਅਗੋਚਰ ਜੀਉ ਪਿੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰ ਗੋਬਿੰਦ ਨੋ ਸਮਰਾਉ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰਨ ਆਉਣ ਦੇ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਸਰਬੰਸ ਦਾਨੀ, ਮਰਦ ਅਗਪੜੇ ਵਰਿਆਮ ਅਕੇਲੇ ਨਾਸਰੋ ਮਨਸੂਰ, ਸਤਿਗੁਰੂ ਸਾਹਿਬ ਥਾਈ ਹੋਏ ਸਹਾਇ। ਸਵਾਸਾਂ ਦੇ ਮਾਲਕ ਕਲਯੁਗ ਕੇ ਬੋਹਿਥ ਨਾਮ ਕੇ ਜਹਾਜ, ਲੋਕ ਪਰਲੋਕ ਕੇ ਸਹਾਇਕ ਚਵਰ ਛਤਰ ਤਖਤ ਦੇ ਪਾਤਸ਼ਾਹ ਸ਼ਬਦ ਗੁਰੂ ਬਾਣੀ ਬ੍ਰਹਮ ਅਵਤਾਰ, ਹਾਜ਼ਰ ਨਾਜ਼ਰ ਗੁਰਤਾ ਗਦੀ ਤੇ ਸੁਭਾਏ ਮਾਨ ਕੋਟ ਬ੍ਰਹਮੰਡਾ ਦੇ ਠਾਕੁਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਥਾਈ ਹੋਏ ਸਹਾਇ। ਆਪ ਜੀ ਦੇ ਪਾਠ ਦਰਸ਼ਨ ਦੀਦਾਰ ਪਾਵਨ ਪੁਨੀਤ ਮਹਾਨ ਦਰਗਾਹੀ ਇਲਾਹੀ ਅਗੰਮੀ ਮੁਕੱਦਸ ਗੁਰਬਾਣੀ ਜੀ ਦਾ ਧਿਆਨ ਧਰ ਕੇ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਗੁਰਦੇਵ ਸਵਾਮੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਾਤਾ ਆਪ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਸਾਹਿਬਾਨ, ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ, ਪਿਆਰੇ ਹਿੰਮਤ ਸਿੰਘ, ਪਿਆਰੇ ਮੋਹਕਮ ਸਿੰਘ, ਪਿਆਰੇ ਸਾਹਿਬ ਸਿੰਘ ਜੀ ਮਹਾਰਾਜ, ਆਪ ਜੀ ਦੇ ਚਾਰ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਮਹਾਰਾਜ, ਧੰਨ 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 ਬਾਬਾ ਫਤਿਹ ਸਿੰਘ ਜੀ ਮਹਾਰਾਜ। ਚਾਲੀ ਮੁਕਤੇ ਸਰਬੱਤ ਗੁਰਮੁਖਾਂ ਹਠੀਆਂ ਜਪੀਆਂ ਤਪੀਆਂ ਜਤੀਆਂ ਸਤੀਆਂ ਰਾਮ ਰੰਗ ਰਤੀਆਂ ਪਿਆਰੀਆਂ ਸਚਿਆਰੀਆਂ ਦੁਲਾਰੀਆਂ ਨਿਤਨੇਮੀਆਂ ਸੰਤਾਂ ਮਹਾਤਮਾ ਮਹਾਨ ਪੁਰਖਾਂ ਰੱਬੀ ਰੂਹਾਂ ਗੁਰੂਆਂ ਅਵਤਾਰਾਂ ਧਰਮੀ ਖਾਲਸਿਆਂ ਯੋਧਿਆਂ ਸੂਰਵੀਰਾਂ ਜਿਨ੍ਹਾਂ ਨੇ ਵਾਹਿਗੁਰੂ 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 ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਗ ਸੁਣ ਕੰਡਿਠ ਕੀਤਾ, ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਤਨ ਚਿਰਵਾਏ, ਗੋਲੀਆਂ ਦੇ ਨਿਸ਼ਾਨੇ ਬਣੇ, ਤੋਪਾਂ ਨਾਲ ਉਡਾਏ ਗਏ, ਫਾਂਸੀਆਂ ਤੇ ਚਾੜੇ ਗਏ, ਗੱਡੀਆਂ ਹੇਠ ਲਤਾੜੇ ਗਏ, ਨੇਜਿਆਂ ਤੇ ਟੰਗੇ ਗਏ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ, ਕੋਲਡੂਆਂ ਵਿੱਚ ਪੀੜੇ ਗਏ, ਜਮੂਰਿਆਂ ਨਾਲ ਮਾਸ ਤੜਵਾਉਂਦੇ, ਰੂੰ ਚ ਲਪੇਟ ਕੇ ਸਾੜ ਕੇ ਕੀਮਾ ਕੀਮਾ ਕੀਤੇ ਗਏ, ਉਬਲਦੀਆਂ ਦੇਗਾਂ ਵਿੱਚ ਬੈਠੇ ਧਰਮ ਖਾਤਰ ਅਸਹਿਜ ਤੇ ਕਹਿਰ ਕਸ਼ਟ ਸਹਾਰਦੇ ਹੋਏ ਸ਼ਹੀਦ ਹੋ ਗਏ। ਗੁਰੂ ਘਰ ਦੀ ਸੇਵਾ ਸੰਭਾਲ ਵਾਸਤੇ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਧਰਮ ਨਹੀਂ ਹਾਰਿਆ, ਨਿਰੰਕਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਮੂੰਹ ਆਸੀ ਤੱਕ ਨਹੀਂ ਉਚਾਰੀ, ਤਿਨਾ ਵਰਤਮਾਨ ਪੁਰਾਤਨ ਸਿਦਕਵਾਨ ਸਰਬੱਤ ਸ਼ਹੀਦਾਂ ਮੁਰੀਦਾਂ ਰੱਬੀ ਰੂਹਾਂ ਮਹਾਨ ਤਪਸਵੀਆਂ ਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਵਾਹ।
ਆਪ ਜੀ ਦੇ ਪੰਜ ਤਖਤ ਸਾਹਿਬਾਨ, ਚਾਰ ਗੁਰਧਾਮ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰਤੀਰਥਾਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਸੰਤਾਂ, ਭਗਤਾਂ, ਮਹਾਨ ਪੁਰਖਾਂ, ਰੱਬੀ ਰੂਹਾਂ, ਗੁਰੂਆਂ, ਅਵਤਾਰਾਂ ਦੇ ਗੁਪਤ ਪ੍ਰਗਟ ਸਥਾਨਾਂ, ਅੰਮ੍ਰਿਤਮਈ ਸਰੋਵਰਾਂ, ਸ਼ਹੀਦੀ ਜੋੜ ਮੇਲਿਆਂ, ਪਾਵਨ ਗੁਰਪੁਰਬਾਂ ਦੇ ਦਰਸ਼ਨ ਇਸ਼ਨਾਨ, ਮਹਾਨ ਸਮਾਗਮਾਂ ਜੀ ਦੇ ਧਿਆਨ ਕਰਕੇ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਗਰੀਬ ਨਵਾਜ ਪਾਤਸ਼ਾਹ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਅੰਮ੍ਰਿਤ ਦਾਨ, ਬ੍ਰਹਮ ਗਿਆਨ ਦਾਨ, ਸੁਖ ਸਹਿਜ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸੱਚਖੰਡ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਜੀ ਕੇ ਖੁੱਲੇ ਦਰਗਾਹੀ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ ਹੋਵੇ। ਗੁਰਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਣਾ, ਹਮੇਸ਼ਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਵੈਸ਼ਤਾ ਦੁਰਭਾਵਨਾ ਲਾਭ ਲੋਭ ਝੂਠ ਝੂਠ ਮਾੜੀ ਸੋਚ ਮਾੜਿਆਂ ਖਿਆਲਾਂ ਤੋਂ ਬਚਾਉਣਾ, ਦਾਤਾ ਸਵਾਸ ਸਵਾਸ ਚਰਨਾਂ ਦੀ ਸੇਵਾ ਕਰਵਾਉਣੀ, ਸਵਾਸ ਸਵਾਸ ਆਪਣਾ ਹੀ ਨਾਮ ਜਪਾਉਣਾ, ਗੁਰਸਿੱਖਾਂ ਗੁਰੂ ਪਿਆਰਿਆਂ ਗੁਰੂ ਖਾਲਸੇ ਗੁਰੂ ਸੰਗਤ ਦਾ ਮਨ ਨੀਵਾਂ, ਮਤ ਉੱਚੀ ਮਤ ਪਤ ਕਾ ਰਾਖਾ ਆਪ ਨਿਰੰਕਾਰ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੇ ਧਿਰ, ਨਿਘਰਿਆਂ ਦੇ ਕਰਨ, ਆਸਰਿਆਂ ਦੇ ਆਸਰੇ, ਨਿਥਾਵਿਆਂ ਦੇ ਥਾਵ, ਨਿਲੱਜਿਆਂ ਦੇ ਲੱਜ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਦਾ ਹੀ ਧੰਨ ਸਾਹਿਬ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਦੀ ਮਹਿਮਾ ਲਖੀ ਨਾ ਜਾਏ। ਨਿਰੰਕਾਰ ਪਾਤਸ਼ਾਹ ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਤੁਹਾਡੇ ਦਰੋਂ ਘਰੋਂ ਥਾਪੇ ਹੋਏ ਵਿਸ਼ਵਕਰਮਾ ਮਹਾਰਾਜ ਜੀ, ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਅਰਦਾਸ ਬੇਨਤੀ ਬੜੀ ਦਇਆ ਕੀਤੀ। ਸਰਦਾਰ ਨਿਰਵੈਰ ਸਿੰਘ, ਬੀਬੀ ਜਸਵੰਤ ਕੌਰ ਸੱਚੇ ਪਾਤਸ਼ਾਹ ਪਰਿਵਾਰ ਨੂੰ ਅਥਾਹ ਖੁਸ਼ੀਆਂ ਦੇ ਨਾਲ ਨਿਵਾਜਣਾ ਕੀਤਾ। ਤਿਨਾਂ ਦਾ ਬੇਟਾ ਤੁਹਾਡੀ ਬਖਸ਼ੀ ਹੋਈ ਦਾਤ ਸਰਦਾਰ ਸਤਵੀਰ ਸਿੰਘ ਜੀ ਮਹਾਰਾਜ, ਪਰਿਵਾਰ ਨੂੰ ਰਿਜ਼ਕ ਰੋਟੀ ਵਾਸਤੇ, ਕਿਰਤ ਕਮਾਈ ਵਾਸਤੇ ਪਾਤਸ਼ਾਹ ਜੀ ਤੁਸੀਂ ਸੋਹਣੀ ਜਗ੍ਹਾ ਲੈ ਕਰਕੇ ਦਿੱਤੀ। ਉਹਨਾਂ ਜਗ੍ਹਾ ਦੇ ਉੱਤੇ ਪਾਤਸ਼ਾਹ ਜੀ ਤੁਹਾਡੀ ਦਇਆ ਦੇ ਸਦਕਾ ਤੁਹਾਡੀ ਦਿੱਤੀ ਹੋਈ ਮੱਤ ਅਕਲ ਬੁੱਧੀ ਨੂੰ ਵਰਤ ਕੇ ਦੁਕਾਨਾਂ ਬਣਾਉਣ ਵਾਸਤੇ ਤੁਹਾਡੇ ਤੇ ਆਗਿਆ ਲੈ ਕਰਕੇ ਪਾਤਸ਼ਾਹ ਤੁਹਾਡੇ ਸਾਜੇ ਹੋਏ ਮਿਸਤਰੀ ਸਾਹਿਬਾਨ, ਲੇਬਰ, ਤੁਹਾਡਾ ਪਰਿਵਾਰ, ਤੁਹਾਨੂੰ ਪਿਆਰ ਕਰਨ ਵਾਲੇ ਸਰਦਾਰ ਨਿਰਵੈਰ ਸਿੰਘ ਜੀ ਨੂੰ ਪਰਿਵਾਰ ਪਿਆਰ ਕਰਨ ਵਾਲੇ ਸਾਰਾ ਹੀ ਪਾਤਸ਼ਾਹ ਪਰਿਵਾਰ ਇਕੱਤਰ ਹੋਇਆ। ਨਿਰੰਕਾਰ ਸੱਚੇ ਪਾਤਸ਼ਾਹ ਜੀ ਤੁਹਾਡੇ ਛਕਣ ਵਾਸਤੇ ਗੁਰੂ ਕੀ ਦੇਗ ਆਈ ਮੇਰਾ ਦੇ ਸਾਈਂ। ਜਿਹੜਾ ਅਸਥਾਨ, ਜਿਹੜੀ ਜਗ੍ਹਾ ਤੁਸੀਂ ਕਿਰਤ ਕਮਾਈ ਵਾਸਤੇ ਲੈ ਕਰਕੇ ਦਿੱਤੀ, ਉਹਨਾਂ ਤੇ ਦੁਕਾਨਾਂ ਬਣਨੀਆਂ ਹਨ ਰਿਜ਼ਕ ਰੋਟੀ ਵਾਸਤੇ। ਪਾਤਸ਼ਾਹ ਜੀ ਜੋ ਜੋ ਤੁਸੀਂ ਬਣਾਉਣਾ ਤੁਹਾਨੂੰ ਪਤਾ, ਜਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ, ਰਾਮ ਬਿਨ ਬੋਲਿਆ ਸਭ ਕਿਛ ਜਾਣਦਾ, ਗੁਰੂ ਜਾ ਕੇ ਕੀਤੀ ਅਰਦਾਸ।
ਦਿਲਾਂ ਦੀਆਂ ਜਾਣਨ ਹਾਰੇ ਹੋ ਤੁਸੀਂ ਹੀ ਕਰਨ ਕਰਾਵਣ ਹਾਰ ਪਾਤਸ਼ਾਹ ਹੋ। ਸਿੱਖਾਂ ਦੀ ਪੱਤ ਪਿਆਰਿਆਂ ਦੀ ਪੱਤ ਰੱਖਦੇ ਹੋ ਮਾਲਕ ਜੀ, ਆਪਣੇ ਬੱਚਿਆਂ ਦਾ ਸਦਾ ਧਿਆਨ ਰੱਖਦੇ ਹੋ। ਗਰੀਬ ਨਿਵਾਜ ਮਾਲਕ ਜੀ, ਇਹਨਾਂ ਨਵੇਂ ਲਏ ਹੋਏ ਸਥਾਨ ਦੇ ਉੱਤੇ, ਜਗ੍ਹਾ ਦੇ ਉੱਤੇ ਦੁਕਾਨਾਂ ਬਣਾਉਣ ਵਾਸਤੇ ਤੁਹਾਡੇ ਤੋਂ ਆਗਿਆ ਲੈਣ ਵਾਸਤੇ ਗੁਰੂ ਕੀ ਦੇਗ ਹਾਜ਼ਰ ਹੋਈ, ਤੁਹਾਨੂੰ ਪ੍ਰੇਮ ਭੇਟਾ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਓ। ਦੇਗ ਸਜਾਉਂਦਿਆਂ, ਮਰਿਆਦਾ ਨਿਭਾਉਂਦਿਆਂ, ਵਾਹਿਗੁਰੂ ਵਾਹਿਗੁਰੂ ਧਿਆਉਂਦਿਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਸਮਤ ਸੋਝੀ ਸਮਰੱਥਾ ਦੀ ਦਾਤ ਕਿਰਪਾ ਵਾਲੇ ਹੋ ਕਿਰਪਾ ਦੇ ਘਰ ਵਿੱਚ ਆਓ। ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਰਾਏ। ਦਾਤਾ ਜੀ ਆਪ ਜੀ ਕੋ ਭੋਗ ਲੱਗੇ ਸੀਤ ਪ੍ਰਸਾਦ, ਤੁਹਾਡੀਆਂ ਸੰਗਤਾਂ ਵਿੱਚ ਵਰਤੇ ਜੋ ਛਕੇ ਤੁਹਾਡਾ ਨਾਮ ਵਾਹਿਗੁਰੂ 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 ਜਪੇ। ਭੰਡਾਰੇ ਸਦਾ ਭਰਪੂਰ ਰੱਖਣੇ, ਕਾਲ ਕੰਟਕ ਦੂਰ ਕਰਨੇ, ਲੋ ਲੰਗਰ ਤਪੇ, ਸਾਧ ਸੰਗਤ ਛਕੇ ਤੇਰਾ ਨਾਮ ਜਪੇ, ਕਾਰਜ ਗੁਰੂ ਗੋਬਿੰਦ ਸਿੰਘ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਰੇ। ਮਾਲਕ ਜੀ ਆਪਣੇ ਪਰਿਵਾਰ ਦੀਆਂ, ਬੱਚਿਆਂ ਦੀਆਂ, ਪਿਆਰ ਵਾਲੀਆਂ ਰੂਹਾਂ ਦੀਆਂ ਹਾਜ਼ਰੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰ ਲੈਣੀਆਂ, ਮਨ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਦਰੋਂ ਕਰੋ ਸੁਖੀ ਰਹਿਣ ਦੀ ਆਸੀਸਾਂ ਦੇਣੀਆਂ। ਸਰਦਾਰ ਨਿਰਵੈਰ ਸਿੰਘ ਜੀ ਦੇ ਪਰਿਵਾਰ ਵਿੱਚ ਸੁਖ ਸ਼ਾਂਤੀ ਇਤਫਾਕ ਏਕਤਾ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਰੱਖਣੀ, ਮਾਲ ਮਨੁੱਖੀ ਸੁਖ ਰੱਖਣੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਦੁੱਖਾਂ ਪਾਪਾਂ ਕਲੇ ਕਲੇਸ਼ਾਂ ਰੋਗਾਂ ਸੋਗਾਂ ਬਿਘਨਾਂ ਵਾਧਿਆਂ ਦਾ ਨਾਸ਼ ਕਰਨਾ, ਭਜਨ ਬੰਦਗੀ ਕਾ ਪ੍ਰਕਾਸ਼ ਕਰਨਾ, ਆਪਸੀ ਪ੍ਰੇਮ ਇਤਫਾਕ ਏਕਤਾ ਸਤ ਸੰਤੋਖ ਦੀਆਂ ਦਾਤਾਂ ਦੇ ਕੇ, ਨਿਤ ਨੇਮ ਦੀਆਂ ਦਾਤਾਂ ਦੇ ਕਰਕੇ, ਸਿਮਰਨ ਦੀਆਂ ਦਾਤਾਂ ਬੰਦਗੀ ਦੀਆਂ ਦਾਤਾਂ ਦੇ ਕਰਕੇ, ਗੁਰਬਾਣੀ ਗੁਰੂ ਗੁਰੂ ਘਰ ਦੀਆਂ ਪ੍ਰੀਤਾਂ ਦੇ ਕਰਕੇ ਪਰਿਵਾਰ ਨੂੰ ਸਦਾ ਸੁਖੀ ਰਹਿਣ ਦੀਆਂ ਆਸੀਸਾਂ ਦੇ ਕੇ ਨਿਵਾਜਣਾ, ਪਿਆਰ ਮੁਹੱਬਤ ਦੇ ਨਾਲ ਪਾਤਸ਼ਾਹ ਪਰਿਵਾਰ ਨੂੰ ਸਦਾ ਹੀ ਸੰਭਾਲੀ ਰੱਖਣਾ। ਮਿਹਰਾਂ ਦੇ ਸਾਈਂ ਜਿਹੜਾ ਕਾਰਜ ਤੁਸੀਂ ਅੱਜ ਆਰੰਭਣ ਲੱਗੇ ਹੋ, ਕਿਰਪਾ ਕਰਿਓ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਇਹਨਾਂ ਕਾਰਜਾਂ ਵਿੱਚ ਆਪ ਸਹਾਈ ਹੋ ਕੇ ਵਿਚਰ ਕੇ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਜੀ ਨੂੰ ਕਹਿ ਕਰਕੇ ਪਾਤਸ਼ਾਹ ਹਰ ਤਰ੍ਹਾਂ ਦੇ ਵਿਘਨਾਂ ਦੁਰਬਾਟਾਂ ਤੋਂ ਬਚਾ ਕਰਕੇ ਪਾਤਸ਼ਾਹ ਜੀ ਦਵੈਸ਼ਤਾ ਈਰਖਾ ਤੋਂ ਉੱਪਰ ਰਹਿ ਕਰਕੇ ਆਪਣੇ ਮਿਸਤਰੀ ਸਾਹਿਬਾਨਾਂ ਨੂੰ, ਲੇਬਰ ਸਾਹਿਬਾਨਾਂ ਨੂੰ ਤੁਸੀਂ ਆਗਿਆ ਦੇਣੀ, ਤੁਸੀਂ ਵਿਚਰ ਕਰਕੇ ਪਾਤਸ਼ਾਹ ਇਹਨਾਂ ਕਾਰਜਾਂ ਨੂੰ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਆਸੀਸ ਦੇਣੀ, ਹਰ ਤਰ੍ਹਾਂ ਦੀ ਮਿਹਰ ਸੁਖ ਦਇਆ ਦ੍ਰਿਸ਼ਟੀ ਕਿਰਪਾ ਪਰਿਵਾਰ ਤੇ ਮੁਹੱਬਤ ਪਰਿਵਾਰ ਦੇ ਨਾਲ ਬਣਾ ਕਰਕੇ ਰੱਖਿਓ ਮਹਾਰਾਜ। ਇਹ ਜਗ੍ਹਾ, ਇਹ ਬਣਨ ਵਾਲੀਆਂ ਦੁਕਾਨਾਂ ਤੁਹਾਡੇ ਬੱਚਿਆਂ ਵਾਸਤੇ ਲਾਹੇਵੰਦ ਹੋਵੇ, ਵਫਾਦਾਰ ਸਾਬਤ ਹੋਵੇ। ਕਮਾਈਆਂ ਵਿੱਚ ਤੁਸੀਂ ਬਰਕਤਾਂ ਪਾਉਣੀਆਂ, ਕਾਰੋਬਾਰਾਂ ਵਿੱਚ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੀ ਆਸੀਸ ਦੇਣੀ। ਮਿਹਰਾਂ ਦੇ ਸਾਈਂ ਆਪ ਹਾਜ਼ਰੀ ਦੇ ਘਰ ਵਿੱਚ ਆਓ, ਕਿਰਪਾ ਦੇ ਘਰ ਵਿੱਚ ਆਓ। ਜਹ ਜਹ ਪੇਖੋਂ ਤੈ ਹਜ਼ੂਰ ਦੂਰ ਕਤਹੁ ਨਾ ਜਾਈ, ਰਵ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਮਿਹਰਾਂ ਦੇ ਸਾਈਂ ਅਸੀਂ ਤੇਰੇ ਦਰ ਦੇ ਗੋਲੇ ਚਾਕਰ, ਅਰਦਾਸਾਂ ਦਰ ਪ੍ਰਵਾਨ ਕਰਨੀਆਂ ਮਹਾਰਾਜ ਜੀ, ਕੀਤੀਆਂ ਹੋਈਆਂ ਮੰਗਾਂ ਦੀ ਤੁਸੀਂ ਪੂਰਤੀ ਕਰਨੀ। ਮਿਹਰਾਂ ਦੇ ਸਾਈਂ ਆਪ ਕਿਰਪਾ ਦੇ ਘਰ ਵਿੱਚ ਆਓ। ਸਾਰੀ ਸੰਗਤ ਪੰਗਤ ਆਪਣੇ ਪਿਆਰ ਕਰਨ ਵਾਲਿਆਂ ਦੀ ਮੌਜੂਦਗੀ ਦੇ ਵਿੱਚ ਸਰਦਾਰ ਨਿਰਵੈਰ ਸਿੰਘ ਜੀ ਨੂੰ ਆਪਣੇ ਬੱਚਿਆਂ ਦੇ ਰਿਜ਼ਕ ਰੋਟੀ ਵਾਸਤੇ ਖਰੀਦੇ ਹੋਏ ਜਗ੍ਹਾ ਤੇ ਮਕਾਨ ਦੀ ਦੁਕਾਨ ਦੀ ਨੀਂਹ ਰੱਖਣ ਦੀ ਆਗਿਆ ਬਖਸ਼ੋ।
ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ, ਸੇ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ, ਇਹਨੂੰ ਆਉਣਾ ਤੁਸੀਂ, ਇਹਨੂੰ ਮੂੰਹ ਰੱਖਣਾ ਇਦਾਂ। ਹਾਂ, ਜਿੱਦਾਂ ਆਹੋ ਲਾ ਦੇ। ਹਾਂ, ਇੱਥੇ ਨਿਸ਼ਾਨ ਲੱਗਾ।
ਭਰਾਵਾ ਮੋਰੇ ਮਿਸਤਰੀ ਆ, ਉਹਨਾਂ ਚੱਲਣੀ ਤੁਹਾਡੀ ਕੋਈ ਨੀ ਗੀ। ਉਹ ਵੀ ਠੇਕੇਦਾਰ ਆ ਮਾਡਲ ਟਾਊਨ ਦੇ ਵਿੱਚ ਅਗਲਾ। ਹਾਂ, ਅਗਲਾ ਐਵੇਂ ਨੀ ਕਹਿੰਦਾ ਸਾਹ ਲਾਓ ਪਹਿਲਾਂ ਮਾਡਲ ਫੜ ਲਾ। ਆਹੋ ਕਿਉਂ ਜੀ, ਪਹਿਲਾਂ ਦੱਸ ਦਵਾਂ ਮੈਂ, ਤੁਸੀਂ ਐ ਵੀ ਮੋਰੇ ਸਹੀ ਹੋ, ਐ ਵੀ ਕਹੀ ਜਾਂਦਾ ਆ। ਕਿਉਂ ਸੀ ਸਿੰਘ, ਤੁਹਾਡਾ ਕੰਮ ਚੱਕ ਕੇ ਠੇਕੇਦਾਰ ਨੇ ਕਰਨਾ ਆ ਕੇ, ਜਿਹੜੇ ਬਿੰਗੀ ਟੇਢੀ ਕੀਤੀ ਕੰਧ ਨਾ। ਆਹੋ, ਨਹੀਂ ਨਹੀਂ, ਗੱਲ ਸਹੀ ਆ, ਆਹੋ ਸੱਚ ਆ ਭਾਈ ਨਾ, ਦੇਖ ਲਓ ਮੈਂ। ਆਹੋ, ਪਤਾ ਹੋਵੇ ਬੰਦਾ ਕਾਰੀਗਰ ਸਾਡੇ ਕੋਲ ਵੀ ਹੈਗਾ ਆ। ਆਹੋ। ਲਓ ਜੀ, ਅਰਦਾਸ ਬੇਨਤੀ ਹੋ ਗਈ ਤਾਂ ਆਪਾਂ ਅਰਦਾਸ ਬਿਲਕੁਲ ਕੱਟਣੀ ਨੀ ਗੀ, ਕਿਉਂਕਿ ਬਹੁਤ ਸੋਹਣੀ ਅਰਦਾਸ ਕੀਤੀ ਆ ਭਾਈ ਸਾਹਿਬ ਨੇ, ਰੂਹ ਖੁਸ਼ ਹੋ ਗਈ ਨਾ। ਤੇ ਬਾਪੂ ਜੀ ਨੇ ਇੱਟ ਰੱਖੀ ਆ। ਲਓ ਜੀ, ਮੈਸੀ ਸਾਹਿਬ ਆਪ ਲੱਗੇ ਹੋਏ ਆ ਆਪਣੀ ਦੁਕਾਨ। ਲੈ ਆ ਇੱਧਰ ਆ ਗਈ ਬੇਬੇ। ਲੈ ਲੈ, ਬੇਬੇ ਨੂੰ ਕਾਂਡੀ ਫੜਾਤੀ ਆ, ਉਹ ਕਹਿੰਦਾ ਇਹ ਕੋ ਪਿੱਛੇ ਰਵੇ। ਉਹ ਦੇਖ ਲੈ ਅੱਜ ਉਹ ਭਰਾਵਾ ਇਹ ਤਿਆਰ ਹੀ ਕੰਮ ਦੇ ਲਿਆਉਣ ਨੂੰ ਹੈ। ਲੈ ਬੇਬੇ ਨੇ ਵੀ ਸੀਮੈਂਟ ਲਾਤਾ ਆ। ਲੈ ਰੱਖਣੀ ਜ਼ਿਆਦਾ ਤੈਨੂੰ ਵੀ ਰਖਾਵਾਂ। ਆ ਜਾ ਆ ਜਾ ਆ ਜਾ, ਉਹ ਆ ਜਾ, ਕੁਛ ਨਹੀਂ ਹੁੰਦਾ, ਤੇਰੇ ਨਾਲ ਹੀ ਆਪਾਂ। ਆ ਜਾ ਆ ਜਾ ਆ ਜਾ, ਸੀਧਾ ਫੜ ਆ, ਫੜ ਮੈਂ ਲੈ ਆਵਾਂ।
ਇੱਟ ਫੜਾ ਲਿਓ ਇੱਥੇ ਹੱਥ ਲਵਾ ਕੇ ਨਾ ਤੁਸੀਂ ਆਪਦੇ।
ਇਹ ਆਪਾਂ ਰਖਾ ਲੈਣੀ ਆ। ਲੈ ਉਹ ਯਾਰ ਖਾਣੀ ਉੱਥੇ ਲਿਆ ਕੇ ਆ ਕੀ।
ਲੈ ਲੈ
ਆ ਜਾ ਆ ਜਾ,
ਧਿਆਨ ਨਾਲ ਵੇ।
ਧਿਆਨ ਨਾਲ, ਧਿਆਨ ਨਾਲ।
ਕੁਛ ਨਹੀਂ ਹੁੰਦਾ। ਇਹ ਤਗੜੀ ਆ ਯਾਰ, ਲੈ ਦੱਸ। ਆ ਜਾ, ਰੱਖ ਉੱਪਰ ਪੈਰ।
ਤੇ ਤਗੜੀ ਹੁਣ ਕੰਧ ਚ ਮਾਰਨੀ ਆ। ਲੈ ਦੱਸ, ਤਗੜੀ ਆ ਆ ਫੜਕਾ ਦੇ ਮੈਂ, ਤਗੜੀ ਆ ਤਾਂ।
ਚੱਲ ਫੇਰ ਕੁਛ ਨਹੀਂ ਹੁੰਦਾ। ਇਹ ਲੈ ਭਰਾ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਬਸ ਇਦਾਂ ਹੀ ਆ ਜੀ।
ਚੱਲ
ਵਾਹ ਜੀ ਵਾਹ, ਰਾਜੀ ਰਹੋ।
ਉਧਰ ਫੜ ਇੱਕ।
ਐਨ ਫੜ,
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਹਦੀ ਕਿਰਪਾ ਹੋਵੇ ਤਾਂ ਹੀ ਆ ਜੀ, ਨਹੀਂ ਤੇ ਇੱਕ ਵੀ ਖੋਹ ਲੈਂਦਾ ਉਹ।
ਚੱਲ ਲੈ ਰੱਖ ਦੇ ਇਹ।
ਇੱਕ ਵੀ ਨਾ ਦੇ ਦਸ ਵੀ ਅਰਲੇ ਤੋਂ ਮੁੜਾ ਕਹੋ ਕਾ ਕਰਕੇ ਤਾਂ ਕੀ ਕਰੇਗਾ।
ਚੱਲ ਕੋਈ ਨਾ, ਬਸ ਕਰਨਾ ਕੰਮ ਉਧਰ ਹੋ ਜਾਣਾ ਆਪਾਂ, ਉਹ ਫਿਰ ਨਿਕਲ ਜਾਣਾ।
ਵਾਹਿਗੁਰੂ ਵਾਹਿਗੁਰੂ।
ਉਹ ਹੋ ਇੱਧਰ ਚੱਲ ਰੱਖ।
ਵਾਹ।
ਲਾ ਲਓ ਆ ਵੀ ਆ ਜਿਹੜੀਆਂ ਪਈਆਂ ਅੰਕਲ ਜੀ, ਲਾ ਲਓ ਹੁਣ।
ਨਹੀਂ ਲਾਉਣੇ ਆ ਤਾਂ ਆਪਾਂ ਗਿਆਨੀ ਜੀ ਲਾਉਣਗੇ, ਇੱਕ ਇੱਕ ਆਪਣੇ ਇੱਧਰ ਹੈਗੇ ਮਹਾਂਪੁਰਖ।
ਪੰਜ ਕਰਦਾ ਪੂਰੀਆਂ, ਪੰਜ ਪੂਰੀਆਂ ਕਰਦਾ।
ਹਾਂਜੀ ਹਾਂਜੀ, ਸੱਤ ਹੀ ਹੋ ਜਾਣੀਆਂ ਜੀ। ਇਹ ਐ ਬਾ ਇਹ ਚਾਰ। ਆਓ ਸਿੰਘ ਸਾਹਿਬ, ਹੁਣ ਤੁਸੀਂ ਫੜੋ। ਆਹ ਆ ਜਾਓ, ਆਪਣਾ ਫੜੋ।
ਅੱਛਾ, ਏਦਾਂ ਮੈਂ ਕਿਹਾ ਕਾਂਡੀ ਮਾਰ ਕੇ ਦੇਖ ਲਵਾਂ, ਉਹ ਇਹਦਾ ਹਨਾ ਹੁੰਦਾ ਆ ਕਹਿੰਦੇ।
ਨਹੀਂ ਨਹੀਂ, ਉਹ ਕੁਛ ਵੀ ਨਹੀਂ।
ਲਓ ਜੀ, ਚਲੋ ਆ ਜਾਓ, ਆ ਜਾਓ ਮਾਤਾ ਜੀ, ਆ ਜਾਓ, ਆ ਜਾਓ, ਆ ਜਾਓ ਅੰਕਲ, ਆ ਜਾਓ, ਆ ਜਾਓ।
ਤੁਸੀਂ ਮਹਾਂਪੁਰਖ
ਲੈ ਉਹ ਆ ਜਾਓ, ਪੰਜ ਸੱਤ ਕਰ ਦੇਣੀਆਂ, ਸੱਤ ਕਰ ਦੇਣੀਆਂ, ਆ ਜਾਓ।
ਨਹੀਂ ਨਹੀਂ ਨਹੀਂ
ਉਹ ਕੁਛ ਨਹੀਂ ਹੁੰਦਾ, ਸਾਰੇ ਹੱਥ ਲਵਾ ਲੈਣੇ ਆਪਾਂ ਬਾਪੂ। ਇਹ ਸਾਰੇ ਰੱਬ ਰੂਪ ਆਏ ਆ ਭਾਈ। ਕਿਉਂ ਬਾਬਾ ਜੀ, ਇਹ ਰੱਬ ਰੂਪ ਆਏ ਆ। ਮੈਂ ਕਿਹਾ ਦੂਰੋਂ ਦੂਰੋਂ।
ਆਪਣੇ ਚ ਭਰਿਓ, ਦੇਖੋ, ਆਓ ਮਾਰੇ
ਆ ਜਾਓ ਮਾਤਾ ਜੀ, ਆ ਜਾਓ।
ਆਓ।
ਸਿੰਘ ਸਾਹਿਬ ਆ ਜਾਓ, ਉਹ ਆ ਜਾਓ, ਉਹ ਸਾਰੇ ਲਵਾ- ਬਾਬਾ ਜੀ ਆਇਓ, ਤੁਹਾਡਾ ਵੀ ਹੱਥ ਲੱਗ ਜਾਣਾ, ਕੋਈ ਨਹੀਂ। ਆਪਾਂ ਗਿਆਰਾਂ ਕਰ ਲੈਂਦੇ, ਬਾਪੂ ਆਪਣਾ ਹੀ ਮਨਾ ਲਵਾਂਗੇ।
ਮੇਰੀ ਗੱਲ ਸੁਣ।
ਸਾਰਾ ਕੁਝ ਹੋਣੀ ਹੈ ਕਿ ਕੋਈ ਨਹੀਂ, ਕੋਈ ਨਹੀਂ। ਚਲੋ ਮਾਤਾ ਜੀ, ਲਓ ਜੀ, ਲਓ। ਓ ਬਈ ਮਾਤਾ ਜੀ ਇੱਧਰ।
ਵਾਹਿਗੁਰੂ।
ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ।
ਇਹ ਲਓ ਜੀ।
ਜਲ ਫੜੋ ਮਾਰੇ।
ਵਾਹਿਗੁਰੂ ਜੀ ਸਤਨਾਮ, ਮਹਾਰਾਜ ਚੜ੍ਹਦੀ ਕਲਾ ਦੇਵੇ।
ਚਲੋ ਲੈ ਵੀ ਨਿਆਣੇ, ਹੋ ਗਿਆ।
ਚੜ੍ਹਦੀ ਕਲਾ ਪਰਮਾਤਮਾ।
ਚਲੋ ਅੱਛਾ, ਇਹਦੇ ਨਾ ਜਿਹੜਾ ਮੈਂ ਪ੍ਰਸ਼ਾਦ ਇੱਥੇ ਰੱਖਣ ਲੱਗੇ ਤੇ ਹੁਣ ਤੁਸੀਂ ਸੀਮੈਂਟ ਪਾ ਦੇਣਾ ਬਾਅਦ ਵਿੱਚ।
ਵਾਹਿਗੁਰੂ
ਹਾਂ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, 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 ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਜੀ ਕੀ ਫਤਿਹ।
ਇਹ ਵਾਹਿਗੁਰੂ।
ਵਾਹਿਗੁਰੂ।
ਚਲੋ ਜੀ।
ਲਓ ਜੀ, ਮਹਾਰਾਜ ਨੇ ਬੜੀ ਕੀਤੀ ਕਿਰਪਾ
ਹਾਂਜੀ ਮਾਰੇ ਆਓ ਡਾਕਟਰ ਸਾਹਿਬ ਆਓ।
ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਬਹੁਤ
ਤੁਹਾਨੂੰ ਮਾਤਾ ਜੀ ਵੱਡਿਆਂ ਨੂੰ ਪਹਿਲਾਂ ਤਾਂ।
ਲੈ
ਧੰਨ ਗੁਰੂ ਨਾਨਕ।
ਤੰਦਰੁਸਤ। ਚੱਲ ਥੋੜਾ ਇੱਥੇ ਪਾਓ, ਇਹਦੇ ਪਾ ਦਿਓ ਪ੍ਰਸ਼ਾਦ ਤੇ ਪਾ ਦਿਓ, ਏਦਾਂ ਘੁਮਾ ਦਿਓ, ਏਦਾਂ ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਸਾਰੇ ਤੇ ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ, ਹਾਂ ਪਾ ਦਿਓ, ਪਾ ਦਿਓ, ਬਸ ਬਸ। ਚਲੋ ਆਓ ਸਾਥ ਜੀ।
ਲਓ ਜੀ, ਨੀਂਹ ਪੱਥਰ ਰੱਖ ਹੋ ਗਿਆ ਆ। ਤੇ ਇੱਧਰ ਬੇਬੇ ਵਧਾਈਆਂ ਕਿੱਦਾਂ ਹੁਣ?
ਵਧਾਵਾ ਵਧਾਈਆਂ ਜੀ ਤੁਹਾਨੂੰ, ਬਹੁਤ ਸੋਹਣਾ, ਤੁਹਾਨੂੰ ਪਰਮਾਤਮਾ ਤੰਦਰੁਸਤੀ ਦੇਵੇ।
ਤੁਹਾਨੂੰ ਵਧਾਈਆਂ ਭਰਾਵਾ, ਮਾਲਕ ਤੁਸੀਂ ਬਣੇ ਆ। ਇੱਧਰ ਆ ਦੇਖੋ ਤਾਂ ਠੇਕੇਦਾਰ ਸਾਹਿਬ, ਠੇਕੇਦਾਰ ਨਵੇਂ ਕੰਮ ਦੀਆਂ ਵਧਾਈਆਂ। ਠੇਕੇਦਾਰ ਸਾਹਿਬ ਨਵੇਂ ਕੰਮ ਦੀਆਂ ਵੀ ਵਧਾਈਆਂ ਇੱਧਰ।
ਉਹ ਜੀ ਗੁਰਪ੍ਰੀਤ ਸਿੰਘ ਬਰਫੀ ਵਰਤਾ ਰਿਹਾ, ਕਿਆ ਬਾਤ ਆ। ਲੈ ਤਾਂ ਅੱਛਾ, ਹਾਂ ਬਰਫੀ ਖਾਧੀ ਜਾ ਰਹੀ ਇਧਰੋਂ। ਲਓ ਜੀ, ਹੁਣ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ, ਇਹ ਆਪਣੀ ਦੁਕਾਨ ਆ ਸਤਵੀਰ ਆਰਟ ਗਲਾਸ, ਜੰਡਿਆਲਾ ਮੰਜਕੀ। ਜਦੋਂ ਆਪਾਂ ਨਕੋਦਰ ਰੋਡ ਤੋਂ ਪਾਰ ਹੋ ਕੇ ਨੂਰਮਹਿਲ ਰੋਡ ਤੇ ਚੜ੍ਹਦੇ ਆ, ਬਿਲਕੁਲ ਪੰਚਾਇਤ ਘਰ ਦੇ ਸਾਹਮਣੇ ਆਪਣੀ ਦੁਕਾਨ ਆ ਤੇ ਹਰ ਤਰ੍ਹਾਂ ਸ਼ੀਸ਼ੇ ਦਾ ਕੰਮ ਕੀਤਾ ਜਾਂਦਾ ਆ, ਕੱਚਾ ਸ਼ੀਸ਼ਾ ਤਾਕੀਆਂ ਦਾ। ਹਾਂਜੀ ਦੱਸੋ ਬਾਬਾ ਜੀ, ਦੱਸਣਗੇ ਬਾਕੀ ਹਰ ਤਰ੍ਹਾਂ ਦਾ ਕਿਹੜਾ ਕਿਹੜਾ ਕੰਮ ਕੀਤਾ ਜਾਂਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਆਪਾਂ ਸ਼ੀਸ਼ੇ ਦਾ ਸਾਰਾ ਹੀ A to Z ਜਿੰਨਾ ਵੀ ਘਰ ਦੇ ਵਿੱਚ ਕੰਮ ਹੁੰਦਾ ਆ, ਟਫਨ ਤੋਂ ਲੈ ਕੇ ਬਾਥਰੂਮ ਸ਼ਾਵਰ ਤੱਕ, ਫਰੰਟ ਇਨਕਲੋਜ਼ਰ ਬਾਥਰੂਮ ਸ਼ਾਵਰ ਦਾ ਹੋ ਗਿਆ, ਕੋਠੀਆਂ ਦਾ ਜਿੰਨਾ ਵੀ ਸਾਰਾ ਕੰਮ A to Z ਸਾਰਾ ਕੁਝ ਕਰੀਦਾ ਜੀ, ਡਿਜ਼ਾਈਨਿੰਗ ਦਾ ਲੈ ਕੇ ਫਿਟਿੰਗ ਤੱਕ ਜੀ।
ਟਫਨ ਗਲਾਸ ਤੁਸੀਂ ਪਾਰਟੀਸ਼ਨ ਕਰਾਉਣੀ ਚਾਹੁੰਦੇ ਆ ਬਾਥਰੂਮ ਦੇ ਵਿੱਚ, ਜਾਂ ਤੁਸੀਂ ਬਨੇਰੇ ਕੱਚ ਦੇ ਲਵਾਉਣਾ ਚਾਹੁੰਦੇ ਆ, ਪੌੜੀਆਂ ਦੇ ਰੇਲਿੰਗ ਲਵਾਉਣਾ ਚਾਹੁੰਦੇ ਆ, ਹਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਆ। ਸੋ ਆਹ ਡਿਜ਼ਾਈਨਿੰਗ ਕੀਤੀ ਜਾਂਦੀ ਹਰ ਤਰ੍ਹਾਂ ਦੀ, ਤੇ ਤੁਸੀਂ ਜਦੋਂ ਵੀ ਵਿਜ਼ਿਟ ਕਰਨਾ ਚਾਹੋ ਕਰ ਸਕਦੇ ਆ। ਇਹ ਸਾਡੇ ਬਾਬਾ ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਅਰਦਾਸ ਕੀਤੀ ਆ ਤੇ ਜੰਡਿਆਲੇ ਗੁਰੂ ਘਰ ਚ ਕਰਦੇ ਆ ਸੇਵਾ। ਕਿਉਂ ਜੀ ਬਾਬਾ ਜੀ, ਹੋਰ ਕਿਵੇਂ ਹੋ?
ਆਨੰਦ ਆਂਦਾ ਹੈ ਤੁਹਾਡੇ ਸੀਸਾਂ।
ਚਲੋ, ਤੇ ਸੰਗਤਾਂ ਨੂੰ ਬੇਨਤੀ, ਇਹਨਾਂ ਦਾ ਢਾਡੀ ਜੱਥਾ ਵੀ ਆ, ਦੋ ਇਹਨਾਂ ਦੇ ਬੇਟੇ ਨਾਲ ਹੀ ਹੁੰਦੇ ਆ ਜੀ। ਤੇ ਬਾਬਾ ਜੀ ਆਪਣਾ ਨੰਬਰ ਦਿਓ।
ਨੰਬਰ ਜੀ ਅੱਸੀ ਪੰਜ ਚੁਤਾਲੀ ਉੱਨੀ ਚੁਰਾਸੀ ਜ਼ੀਰੋ।
ਹਾਂਜੀ ਜੀ, ਉੱਨੀ ਚੁਰਾਸੀ ਜ਼ੀਰੋ ਤੇ ਇਹ ਨੰਬਰ ਆ ਬਾਬਾ ਜੀ ਦਾ। ਤੁਸੀਂ ਕੋਈ ਵੀ ਧਾਰਮਿਕ ਪ੍ਰੋਗਰਾਮ ਤੇ ਇਹਨਾਂ ਨੂੰ ਸੁਣਨਾ ਹੋਵੇ, ਬਹੁਤ ਗਿਆਨੀ ਨੇ, ਬਹੁਤ ਸੋਹਣੀ ਮਹਾਰਾਜ ਦੀ ਵਿਚਾਰ ਕਰਦੇ ਨੇ ਔਰ ਜੁੜੀ ਹੋਈ ਰੂਹ ਨੇ, ਤੇ ਜ਼ਰੂਰ ਕੰਟੈਕਟ ਕਰਿਓ ਭਾਈ। ਤੇ ਇੰਨੀਆਂ ਕੁ ਬੇਨਤੀਆਂ, ਕਿਤੇ ਤੁਹਾਨੂੰ ਮੌਕਾ ਲੱਗਾ ਤਾਂ ਇਸੇ ਚੈਨਲ ਤੇ ਬਾਬਾ ਜੀ ਦਾ ਪ੍ਰੋਗਰਾਮ ਦੇ ਦਰਸ਼ਨ ਵੀ ਕਰਾਵਾਂਗੇ। ਕਿਸੇ ਦਿਨ ਬੱਚਿਆਂ ਨੂੰ ਤੁਹਾਨੂੰ ਮਿਲਾਉਂਦੇ ਆ ਜੀ, ਸਪੈਸ਼ਲ ਜਾ ਕੇ ਵਲੌਗ ਬਣਾ ਕੇ, ਵੀਡੀਓ ਬਣਾ ਕੇ ਤੁਹਾਨੂੰ ਪੇਸ਼ ਕਰਦੇ ਇਹਨਾਂ ਦੀ। ਠੀਕ ਹੈ ਬਾਬਾ ਜੀ, ਧੰਨਵਾਦ ਜੀ, ਕਿਸੇ ਦਿਨ ਮਿਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਹੀ ਖਾਸ ਕੰਮ ਸੀ ਅੱਜ, ਆਪਾਂ ਨੀਂਹ ਪੱਥਰ ਰੱਖਣਾ ਸੀ ਦੁਕਾਨ ਦਾ, ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ, ਸੋ ਉਹ ਹੋ ਗਿਆ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਸ਼ੀਸ਼ੇ ਦਾ ਕੋਈ ਵੀ ਕੰਮ ਹੋਵੇ ਤੁਸੀਂ ਜੰਡਿਆਲੇ ਪਹੁੰਚ ਕਰ ਸਕਦੇ ਆ। ਸਕਰੀਨ ਤੇ ਨੰਬਰ ਦਿੱਤੇ ਹੋਏ ਆ ਵੀਰ ਸਿੰਘ ਦੇ, ਤਾਂ ਤੁਸੀਂ ਕੰਟੈਕਟ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।